ਪੰਜਾਬ ਸਟੇਟ ਪਾਵਰਕਾਮ ਲਿਮਟਿਡ ਦੇ ਇਨਫੋਰਮੇਸ਼ਨ ਵਿੰਗ ਦੀ ਟੀਮ ਵੱਲੋਂ ਆਏ ਲੁਧਿਆਣਾ ਦੇ ਦੁਗਰੀ ਇਲਾਕੇ ਸਥਿਤ ਸੀਆਰਪੀ ਕਲੋਨੀ ਵਿਖੇ ਵੱਖ-ਵੱਖ ਘਰਾਂ ਵਿੱਚ ਜਾ ਕੇ ਬਿਜਲੀ ਦੇ ਕਨੈਕਸ਼ਨ ਦੀ ਜਾਂਚ ਕੀਤੀ ਗਈ, ਜਿਨ੍ਹਾਂ ਵੱਲੋਂ ਇਸ ਦੌਰਾਨ ਕਈ ਕੁੰਡੀਆਂ ਵੀ ਫੜੀਆਂ ਗਈਆਂ। ਇਸ ਮੌਕੇ ਪੱਤਰਕਾਰ ਨਾਲ ਗੱਲਬਾਤ ਦੌਰਾਨ ਅਫਸਰ ਨੇ ਦੱਸਿਆ ਕਿ ਉਹਨਾਂ ਵੱਲੋਂ ਫਿਲਹਾਲ ਜਾਂਚ ਕੀਤੀ ਜਾ ਰਹੀ ਹੈ। ਦੂਜੇ ਪਾਸੇ ਲੋਕਾਂ ਦਾ ਇਹ ਵੀ ਕਹਿਣਾ ਸੀ ਕਿ ਵਿਭਾਗ ਵੱਲੋਂ ਕੀਤੀ ਜਾ ਰਹੀ ਕਾਰਵਾਈ ਸਹੀ ਹੈ। ਇਸ ਦੌਰਾਨ ਕਈ ਲੋਕਾਂ ਦੀਆਂ ਕੁੰਡੀਆਂ ਵੀ ਫੜੀ ਗਈਆਂ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਅਫਸਰ ਵੱਲੋਂ ਹੋਰ ਕੀ ਦੱਸਿਆ ਗਿਆ।
ਮੈਂ ਅੰਮ੍ਰਿਤਪਾਲ ਕੌਰ ਹਾਂ ਜੀ, ਅਠਾਈ ਤਰਵੰਜਾ ਏ ਸੀਆਰਪੀ ਕਲੋਨੀ 'ਚ ਰਹਿਣ ਵਾਲੀ ਹਾਂ ਜੀ।
ਅੱਜ ਬਿਜਲੀ ਵਿਭਾਗ ਦੇ ਪੁਲਿਸ ਵਾਲੇ ਆਏ ਸੀ, ਕੀ ਰੇਡ ਕੀਤੀ ਸੀ?
ਇਹ ਬਹੁਤ ਵਧੀਆ ਗੱਲ ਹੈ ਜੀ, ਕਿਉਂਕਿ ਸਾਡੀ ਸਰਕਾਰ ਬਹੁਤ ਵਧੀਆ ਹੈ, ਜਿਨ੍ਹਾਂ ਨੇ ਆਪਾਂ ਨੂੰ ਇੰਨਾ ਛੇ ਸੌ ਯੂਨਿਟ ਮਾਫ ਕਰਨ ਦੇ ਬਾਵਜੂਦ ਵੀ ਆਪਾਂ ਨੂੰ ਕੁੰਡੀਆਂ ਲਾਉਂਦੇ ਆ ਤਾਂ ਗਲਤ ਗੱਲ ਹੈ, ਨਹੀਂ ਲਾਣੀਆਂ ਚਾਹੀਦੀਆਂ।
ਕੁੰਡੀਆਂ ਫੜੀਆਂ ਵੀ ਗਈਆਂ ਇੱਥੇ ਕਾਫੀ ਜਣੇ?
ਅ, ਹਾਂਜੀ, ਬਹੁਤ ਕੁੰਡੀਆਂ ਫੜੀਆਂ ਗਈਆਂ ਨੇ, ਜੋ ਕਿ ਇਤਰਾਜ਼ਯੋਗ ਆ ਕਿ ਨਹੀਂ ਲਾਉਣੀਆਂ ਚਾਹੀਦੀਆਂ ਆਪਾਂ ਨੂੰ।
ਚੈਕਿੰਗ ਹੋਈ?
ਤੁਹਾਡੇ ਵੀ ਮੀਟਰ ਚੈਕਿੰਗ ਕੀਤੀ ਸੀ?
ਜੀ ਹਾਂਜੀ, ਸਾਡੇ ਮੀਟਰ ਦੀ ਚੈਕਿੰਗ ਕੀਤੀ ਹੈ, ਜੈਨੂਅਨ ਆ, ਸਾਡਾ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈਗੀ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜੇ ਕੁੰਡੀਆਂ ਲਾਉਂਦੇ ਆ?
ਅਸੀਂ ਇਹ ਕਹਾਂਗੇ ਵੀ ਕੁੰਡੀਆਂ ਨਾ ਲਗਾਓ ਤੁਸੀਂ, ਵੀ ਜੋ ਸਰਕਾਰ ਤੁਹਾਨੂੰ ਫੈਸਿਲਿਟੀ ਦੇ ਰਹੀ ਆ ਉਹਦੇ ਅਕੋਰਡਿੰਗ ਚੱਲੋ।
ਲੱਗਦਾ ਨਹੀਂ ਮੀਟਰ ਨਹੀਂ ਅਪਲਾਈ ਕੀਤੇ, ਇੱਕ ਮੀਟਰ ਤੋਂ ਚਾਰ ਚਾਰ ਜਣੇ ਘਰਾਂ ਨੇ ਉਹ ਬਿਜਲੀ ਲਈ ਹੋਈ ਹੈ।
ਹੋ ਸਕਦਾ ਜੀ, ਮੈਨੂੰ ਨਹੀਂ ਪਤਾ ਇਹਦੇ ਬਾਰੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਆਪਣਾ ਸਤਵੰਤ ਸਿੰਘ।
ਕਿਹੜੀ ਜਗ੍ਹਾ ਖੜੇ ਹੋ ਜੀ?
ਆਪਾਂ ਸੀਆਰਪੀ ਕਲੋਨੀ।
ਅੱਜ ਅੱਜ ਛਾਪੇ ਪਏ ਆ, ਕੀ ਕਹਿਣਾ ਚਾਹੋਗੇ?
ਇੱਥੇ ਜੀ ਬਿਜਲੀ ਵਾਲਿਆਂ ਦੇ ਛਾਪੇ ਪਏ ਨੇ ਤੇ ਕਾਫੀ ਸਾਰੀ ਤਾਦਾਦ 'ਚ ਪੁਲਿਸ ਵੀ ਆਈ ਹੋਈ ਹੈ ਤੇ ਚੈਕਿੰਗ ਕਰ ਰਹੇ ਨੇ, ਕਰੀ ਜਾਣ।
ਜੀ
ਕੁੰਡੀਆਂ ਵੀ ਫੜੀਆਂ ਗਈਆਂ?
ਹਾਂ ਹੈਂ?
ਫੜੀਆਂ ਗਈਆਂ, ਕਈਆਂ ਨੇ ਫੜੀਆਂ ਫੜੀਆਂ ਗਈਆਂ।
ਕਈਆਂ ਦੇ ਫੜੀਆਂ ਗਈਆਂ, ਕਈਆਂ ਨੇ ਨਹੀਂ।
ਕੀ ਲੱਗ ਰਿਹਾ, ਚੈਕਿੰਗ ਸਹੀ ਹੈ?
ਸਹੀ ਹੋਣੀ ਚਾਹੀਦੀ।
ਛੇ ਸੌ ਯੂਨਿਟਾਂ ਮਾਫ਼ ਹੈ ਤੇ ਕਾਹਨੂੰ ਚੋਰੀ ਕਾਹਤੋਂ ਕਰਦੇ?
ਜ਼ੀਰੋ ਬਿੱਲ ਆ ਰਿਹਾ ਤੇ ਚੈਕਿੰਗ ਆਪਣਾ।
ਕੀ ਨਾਮ ਹੈ?
ਆਏ ਕਿੱਥੇ ਹੋ?
ਸੀਆਰਪੀ ਕਲੋਨੀ ਦੇ ਵਿੱਚ ਇੱਕ ਰੂਟੀਨ ਚੈਕਿੰਗ ਆ ਬਿਜਲੀ ਬੋਰਡ ਵੱਲੋਂ, ਉਹ ਸਾਰੀ ਚੈਕਿੰਗ ਕਰ ਰਹੇ ਆ, ਹੱਲੇ ਕਾਰਵਾਈ ਜਾਰੀ ਆ।
ਜੀ
ਸਰ, ਕੁੰਡੀਆਂ ਲਾਈ ਗਈਆਂ?
ਕੁੰਡੀਆਂ ਕੋਈ ਫੜੀਆਂ?
ਸਾਰੀ ਚੀਜ਼ਾਂ ਚੈੱਕ ਕਰਾਂਗੇ, ਮੀਟਰ ਨਹੀਂ ਲੱਗੇ ਜਾਂ ਲੱਗੇ ਹੋਏ, ਸਾਰੀ ਚੀਜ਼ਾਂ ਚੈੱਕ ਕਰ ਰਹੇ ਆ। ਮੈਂ ਇਨਫੋਰਸਮੈਂਟ ਛੇ ਤੋਂ ਅਮਨਦੀਪ ਹੈ ਮੇਰਾ ਨਾਮ। ਅਸੀਂ ਹੱਲੇ ਕਰ ਰਹੇ ਹਾਂ, ਪਲੀਜ਼ ਉਸ ਤੋਂ ਬਾਅਦ ਕਰਨੇ, ਰੂਟੀਨ ਚੈਕਿੰਗ ਆ, ਹਲੇ ਕਰ ਰਹੇ ਹਾਂ ਸਾਰੇ, ਪਲੀਜ਼ thank.